Sarbjit sangrurvi ਦੀ ਰਚਨਾ। ਜਿਸ ਕੰਮ ਨੂੰ ਵੀ ਅਸਾਂ ਨੇ ਹੱਥ ਪਾਇਆ ਹੈ, ਪੈਰ ਪੈਰ ਤੇ ਅਸਾਂ ਨੇ ਧੋਖੇ ਤੇ ਧੋਖਾ ਖਾਇਆ ਹੈ। ਅਸੀਂ ਮਾੜੇ ਜਾਂ ਕਿਸਮਤ ਮਾੜੀ, ਨਾ ਰਾਸ ਸਾਨੂੰ ਕਦੇ ਕੋਈ, ਨਾ ਉਸ ਦਾ ਪਿਆਰ ਆਇਆ ਹੈ। ਕਰੀ ਇਸ਼ਕ ਇਬਾਦਤ ਜਿਸ ਦੀ, ਉਸ ਤੋਂ ਹੀ ਕੈਸਾ ਫਲ ਪਾਇਆ ਹੈ। ਜਾਣ ਕੇ ਮੈਨੂੰ ਮਿੱਟੀ ਮਰ ਜਾਣੀ ਨੇ ਮਿੱਟੀ ਵਿੱਚ ਮਿਲਾਇਆ ਹੈ, ਮਿੱਟੀ ਵਿੱਚ ਮਿਲਾਇਆ ਹੈ। ਸਮਝ ਨਹੀਂ ਆਉਂਦੀ ਮੈਨੂੰ ਉਸ ਕਿਉਂ ਠੁਕਰਾਇਆ ਹੈ। ਉਸ ਨੂੰ ਜਾਂ ਮੈਨੂੰ ਸੰਗਰੂਰ ਵੀ ਕਿਹੜੇ ਹਾਲਾਤਾਂ ਡਰਾਇਆ ਹੈ। ਨਹੀਂ ਸੀ ਕਦੇ ਅੰਤ ਹੋਣਾ।